ਅੱਜ ਵਕਤ ਕਰੀਬ 5 ਵਜੇ ਪੁਲਸ ਪਾਰਟੀ ਵੱਲੋਂ ਬਨੂੜ ਤੇ ਤੇਪਲਾ ਰੋਡ ਤੇ ਨਾਕਬੰਦੀ ਕੀਤੀ ਗਈ ਸੀ ਇਸ ਤਰ੍ਹਾਂ ਇੱਕ ਗੱਡੀ ਹਰਿਆਣਾ ਨੰਬਰ ਚਿੱਟੇ ਰੰਗ ਦੀ ਜਿਹਨੂੰ ਹੱਥ ਦੇ ਕੇ ਰੋਕਿਆ ਗਿਆ ਤਾਂ ਗੱਡੀ ਦੀ ਚੈਕਿੰਗ ਕੀਤੀ ਗਈ ਤਾਂ ਇਸ ਤਰ੍ਹਾਂ ਗੱਡੀ ਵਿੱਚ ਇੱਕ ਬੈਗ ਪਿਆ ਸੀ ਜਿਸ ਬੈਗ ਨੂੰ ਖੋਲਿਆ ਤਾਂ ਉਹਦੇ ਵਿੱਚੋਂ ਇੱਕ ਅਸਲਾ ਦਿਖਾਈ ਦਿੱਤਾ ਅਸਲੇ ਬਾਰੇ ਜਦੋਂ ਹੀ ਪੁਲਿਸ ਗੱਡੀ ਵਿੱਚ ਬੈਠੇ ਨੌਜਵਾਨਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਗੱਡੀ ਉੱਥੋਂ ਭਜਾ ਲਈ ਜਿਹਨੂੰ ਅਸੀਂ ਜਿਸ ਦੇ ਮਗਰ ਅਸੀਂ ਆਪਣੀ ਸਰਕਾਰੀ ਤੇ ਪ੍ਰਾਈਵੇਟ ਗੱਡੀ ਲਾ ਕੇ ਅਸੀਂ ਉਹਨਾਂ ਨੂੰ ਤਕਰੀਬਨ 2-3 ਕਿਲੋਮੀਟਰ ਅੱਗੇ ਜਾ ਕੇ ਬਨੂੜ ਦੀ ਹੱਥ ਦੇ ਵਿੱਚ ਉਹਨਾਂ ਨੂੰ ਕਾਬੂ ਕੀਤਾ ਕਾਬੂ ਕਰਨ ਤੋਂ ਉਪਰੰਤ ਇਹ ਪਾਇਆ ਗਿਆ ਕਿ ਇਹ ਨੌਜਵਾਨ ਤਿੰਨੋਂ हिसार ਹਰਿਆਣੇ ਦੇ ਰਹਿਣ ਵਾਲੇ ਆ ਇਹ ਕਿੱਥੋਂ ਵੈਪਨ ਲੈ ਕੇ ਆਏ ਤੇ ਕਿੱਥੇ ਵਰਤਣਾ ਸੀਗਾ ਇਸ ਸੰਬੰਧੀ ਤਫ਼ਤੀਸ਼ ਜਾਰੀ ਹੈ ਤੇ ਜੈਸਾ ਕਾਨੂੰਨ ਮੁਤਾਬਕ ਕਾਰਵਾਈ ਹੈ ਆਰਮਜ਼ ਐਟ ਦਾ ਮਕਦਮਾ ਦੇ ਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਅੱਜ ਵਕਤ ਕਰੀ 5 ਵਜੇ ਪੁਲਿਸ ਪਾਟੀ ਵੱਲੋਂ ਬਨੂੜ ਤੇ ਤੇਪਲਾ ਰੋਡ ਤੇ ਨਾਕਾਬੰਦੀ ਕੀਤੀ ਗਈ ਸੀ ਇਸ ਦੌਰਾਨ ਇੱਕ ਗੱਡੀ ਹਰਿਆਣਾ ਨੰਬਰ ਚਿੱਟੇ ਰੰਗ ਦੀ ਜਿਹਨੂੰ ਹੱਥ ਦੇ ਕੇ ਰੋਕਿਆ ਗਿਆ ਤਾਂ ਗੱਡੀ ਦੀ ਚੈਕਿੰਗ ਕੀਤੀ ਗਈ ਤਾਂ ਇਸ ਦੌਰਾਨ ਗੱਡੀ ਵਿੱਚ ਇੱਕ ਬੈਗ ਪਿਆ ਸੀ ਜਿਸ ਬੈਗ ਨੂੰ ਖੋਲਿਆ ਤਾਂ ਉਹਦੇ ਵਿੱਚੋਂ ਇੱਕ ਅਸਲਾ ਦਿਖਾਈ ਦਿੱਤਾ ਅਸਲੇ ਬਾਰੇ ਜਦੋਂ ਹੀ ਪੁਲਿਸ ਗੱਡੀ ਵਿੱਚ ਬੈਠੇ ਨੌਜਵਾਨ ਨੂੰ ਪੁੱਛਿਆ ਤਾਂ ਉਹਨਾਂ ਨੇ ਗੱਡੀ ਉੱਥੋਂ ਭਜਾ ਲਈ ਜੀਨੂੰ ਅਸੀਂ ਜਿਸ ਦੇ ਮਗਰ ਅਸੀਂ ਆਪਣੀ ਸਰਕਾਰੀ ਤੇ ਪ੍ਰਾਈਵੇਟ ਗੱਡੀ ਲਾ ਕੇ ਅਸੀਂ ਉਹਨਾਂ ਨੂੰ ਤਕਰੀਬਨ 2-3 ਕਿਲੋਮੀਟਰ ਅੱਗੇ ਜਾ ਕੇ ਬਨੂੜ ਦੀ ਹੱਥ ਦੇ ਵਿੱਚ ਉਹਨਾਂ ਨੂੰ ਕਾਬੂ ਕੀਤਾ ਕਾਬੂ ਕਰਨ ਤੋਂ ਉਪਰੰਤ ਇਹ ਪਾਇਆ ਗਿਆ ਕਿ ਇਹ ਨੌਜਵਾਨ ਤਿੰਨੋਂ हिसार ਹਰਿਆਣਾ ਦੇ ਰਹਿਣ ਵਾਲੇ ਆ ਇਹ ਕਿੱਥੋਂ ਵੈਪਨ ਲੈ ਕੇ ਆਏ ਤੇ ਇਹਨਾਂ ਨੇ ਕਿੱਥੇ ਵਰਤਣਾ ਸੀਗਾ ਇਸ ਸਬੰਧੀ ਤਫਤੀਸ਼ ਜਾਰੀ ਹੈ ਤੇ ਜੈਸਾ ਕਾਨੂੰਨ ਮੁਤਾਬਕ ਕਾਰਵਾਈ ਆਰਮਜ਼ ਐਟ ਦਾ ਮਕਦਮਾ ਦੇ ਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਅੱਜ ਵਕਤ ਕਰੀ 5 ਵਜੇ ਪੁਲਿਸ ਪਾਰਟੀ ਵੱਲੋਂ ਬਨੂੜ ਤੇ ਤੇਪਲਾ ਰੋਡ ਤੇ ਨਾਕਾਬੰਦੀ ਕੀਤੀ ਗਈ ਸੀ ਇਸ ਦੌਰਾਨ ਇੱਕ ਗੱਡੀ ਹਰਿਆਣਾ ਨੰਬਰ ਚਿੱਟੇ ਰੰਗ ਦੀ ਜਿਹਨੂੰ ਹੱਥ ਦੇ ਕੇ ਰੋਕਿਆ ਗਿਆ ਤਾਂ ਗੱਡੀ ਦੀ ਚੈਕਿੰਗ ਕੀਤੀ ਗਈ ਤਾਂ ਇਸ ਦੌਰਾਨ ਗੱਡੀ ਵਿੱਚ ਇੱਕ ਬੈਗ ਪਿਆ ਸੀ ਜਿਸ ਬੈਗ ਨੂੰ ਖੋਲਿਆ ਤਾਂ ਉਹਦੇ ਵਿੱਚੋਂ ਇੱਕ ਅਸਲਾ ਦਿਖਾਈ ਦਿੱਤਾ ਅਸਲੇ ਬਾਰੇ ਜਦੋਂ ਹੀ ਪੁਲਿਸ ਗੱਡੀ ਵਿੱਚ ਬੈਠੇ ਨੌਜਵਾਨ ਨੂੰ ਪੁੱਛਿਆ ਤਾਂ ਉਹਨਾਂ ਨੇ ਗੱਡੀ ਉੱਥੋਂ ਪਜਾ ਲਈ ਜੀਨੂੰ ਅਸੀਂ ਜਿਸ ਦੇ ਮਗਰ ਅਸੀਂ ਆਪਣੀ ਸਰਕਾਰੀ ਤੇ ਪ੍ਰਾਈਵੇਟ ਗੱਡੀ ਲਾ ਕੇ ਅਸੀਂ ਉਹਨਾਂ ਨੂੰ ਤਕਰੀਬਨ 2-3 ਕਿਲੋਮੀਟਰ ਅੱਗੇ ਜਾ ਕੇ ਬਨੂੜ ਦੀ ਹੱਦ ਦੇ ਵਿੱਚ ਉਹਨਾਂ ਨੂੰ ਕਾਬੂ ਕੀਤਾ ਕਾਬੂ ਕਰਨ ਤੋਂ ਉਪਰੰਤ ਇਹ ਪਾਇਆ ਗਿਆ ਕਿ ਨੌਜਵਾਨ ਤਿੰਨੋਂ ਹਿਸ਼ਾਰ ਹਰਿਆਣੇ ਦੇ ਰਹਿਣ ਵਾਲੇ ਆ ਇਹ ਕਿੱਥੋਂ ਵੈਪਨ ਲੈ ਕੇ ਆਏ ਤੇ ਕਿੱਥੇ ਵਰਤਣਾ ਸੀਗਾ ਇਸ ਸਬੰਧੀ ਤਫ਼ਤੀਸ਼ ਜਾਰੀ ਹੈ ਤੇ ਜੈਸਾ ਕਾਨੂੰਨ ਮੁਤਾਬਕ ਕਾਰਵਾਈ ਆਮ ਜ਼ੈਡ ਦਾ ਮਕਦਮਾ ਦੇ ਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਅੱਜ ਵਕਤ ਕਰੀਬ 5 ਵਜੇ ਪੁਲਸ ਪਾਰਟੀ ਵੱਲੋਂ ਬਨੂੜ ਤੇ ਤੇਪਲਾ ਰੋਡ ਤੇ ਨਾਕਬੰਦੀ ਕੀਤੀ ਗਈ ਸੀ ਇਸ ਤਰ੍ਹਾਂ ਇੱਕ ਗੱਡੀ ਹਰਿਆਣਾ ਨੰਬਰ ਚਿੱਟੇ ਰੰਗ ਦੀ ਜਿਹਨੂੰ ਹੱਥ ਦੇ ਕੇ ਰੋਕਿਆ ਗਿਆ ਤਾਂ ਗੱਡੀ ਦੀ ਚੈਕਿੰਗ ਕੀਤੀ ਗਈ ਤਾਂ ਇਸ ਤਰ੍ਹਾਂ ਗੱਡੀ ਵਿੱਚ ਇੱਕ ਬੈਗ ਪਿਆ ਸੀ ਜਿਸ ਬੈਗ ਨੂੰ ਖੋਲਿਆ ਤਾਂ ਉਹਦੇ ਵਿੱਚੋਂ ਇੱਕ ਅਸਲਾ ਦਿਖਾਈ ਦਿੱਤਾ ਅਸਲੇ ਬਾਰੇ ਜਦੋਂ ਹੀ ਪੁਲਿਸ ਗੱਡੀ ਵਿੱਚ ਬੈਠੇ ਨੌਜਵਾਨਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਗੱਡੀ ਉੱਥੋਂ ਭਜਾ ਲਈ ਜੀਨੂੰ ਅਸੀਂ ਜਿਸ ਦੇ ਮਗਰ ਅਸੀਂ ਆਪਣੀ ਸਰਕਾਰੀ ਤੇ ਪ੍ਰਾਈਵੇਟ ਗੱਡੀ ਲਾ ਕੇ ਅਸੀਂ ਉਹਨਾਂ ਨੂੰ ਤਕਰੀਬਨ 2-3 ਕਿਲੋਮੀਟਰ ਅੱਗੇ ਜਾ ਕੇ ਬਨੂੜ ਦੀ ਹੱਥ ਦੇ ਵਿੱਚ ਉਹਨਾਂ ਨੂੰ ਕਾਬੂ ਕੀਤਾ ਕਾਬੂ ਕਰਨ ਤੋਂ ਉਪਰੰਤ ਇਹ ਪਾਇਆ ਗਿਆ ਵੀ ਇਹ ਨੌਜਵਾਨ ਤਿੰਨੋਂ ਹਿਸਾਰ ਹਰਿਆਣੇ ਦੇ ਰਹਿਣ ਵਾਲੇ ਆ ਇਹ ਕਿਥੋਂ ਵੈਪਨ ਲੈ ਕੇ ਆਏ ਤੇ ਕਿੱਥੇ ਵਰਤਣਾ ਸੀਗਾ ਇਸ ਸੰਬੰਧੀ ਤਫ਼ਤੀਸ਼ ਜਾਰੀ ਹੈ ਤੇ ਜੈਸਾ ਕਾਨੂੰਨ ਮੁਤਾਬਕ ਕਾਰਵਾਈ ਆਮ ਜ਼ੈਡ ਦਾ ਮਕਦਮਾ ਦੇ ਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਅੱਜ ਵਕਤ ਕਰੀ 5 ਵਜੇ ਪੁਲਿਸ ਪਾਰਟੀ ਵੱਲੋਂ ਬਨੂੜ ਤੇ ਤੇਪਲਾ ਰੋਡ ਤੇ ਨਾਕਬੰਦੀ ਕੀਤੀ ਗਈ ਸੀ ਇਸ ਦੌਰਾਨ ਇੱਕ ਗੱਡੀ ਹਰਿਆਣਾ ਨੰਬਰ ਚਿੱਟੇ ਰੰਗ ਦੀ ਜਿਹਨੂੰ ਹੱਥ ਦੇ ਕੇ ਰੋਕਿਆ ਗਿਆ ਤਾਂ ਗੱਡੀ ਦੀ ਚੈਕਿੰਗ ਕੀਤੀ ਗਈ ਤਾਂ ਇਸ ਦੌਰਾਨ ਗੱਡੀ ਵਿੱਚ ਇੱਕ ਬੈਗ ਪਿਆ ਸੀ ਜਿਸ ਬੈਗ ਨੂੰ ਖੋਲਿਆ ਤਾਂ ਉਹਦੇ ਵਿੱਚੋਂ ਇੱਕ ਅਸਲਾ ਦਿਖਾਈ ਦਿੱਤਾ ਅਸਲੇ ਬਾਰੇ ਜਦੋਂ ਹੀ ਪੁਲਿਸ ਗੱਡੀ ਵਿੱਚ ਬੈਠੇ ਨੌਜਵਾਨਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਗੱਡੀ ਉੱਥੋਂ ਭਜਾ ਲਈ ਜੀਨੂੰ ਅਸੀਂ ਜਿਸ ਦੇ ਮਗਰ ਅਸੀਂ ਆਪਣੀ ਸਰਕਾਰੀ ਤੇ ਪ੍ਰਾਈਵੇਟ ਗੱਡੀ ਲਾ ਕੇ ਅਸੀਂ ਉਹਨਾਂ ਨੂੰ ਤਕਰੀਬਨ 2-3 ਕਿਲੋਮੀਟਰ ਅੱਗੇ ਜਾ ਕੇ ਬਨੂੜ ਦੀ ਹੱਦ ਦੇ ਵਿੱਚ ਉਹਨਾਂ ਨੂੰ ਕਾਬੂ ਕੀਤਾ ਕਾਬੂ ਕਰਨ ਤੋਂ ਉਪਰੰਤ ਇਹ ਪਾਇਆ ਗਿਆ ਕਿ ਇਹ ਨੌਜਵਾਨ ਤਿੰਨੋਂ ਹਿਸ਼ਾਰ ਹਰਿਆਣੇ ਦੇ ਰਹਿਣ ਵਾਲੇ ਆ ਇਹ ਕਿੱਥੋਂ ਵੈਪਨ ਲੈ ਕੇ ਆਏ ਤੇ ਕਿੱਥੇ ਵਰਤਣਾ ਸੀਗਾ ਇਸ ਸਬੰਧੀ ਤਫ਼ਤੀਸ਼ ਜਾਰੀ ਹੈ ਤੇ ਜੈਸਾ ਕਾਨੂੰਨ ਮੁਤਾਬਕ ਕਾਰਵਾਈ ਆਰਮਜ਼ ਐਕਟ ਦਾ ਮਕਦਮਾ ਦੇ ਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ